ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਛੂ ਨਾ ਬੂਝੈ, ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਅਵਸਰ ਬੀਤਿਓ ਜਾਤ ਹੈ। ਛੋਡੋ ਮਨ ਕੇ ਭਰਮਾ। ਮਹਾਰਾਜ ਕਹਿੰਦੇ ਨੇ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਗੁਰੂ ਜੀ ਕਹਿੰਦੇ ਅਵਸਰ ਬੀਤਿਓ ਜਾਤ ਹੈ, ਤੇ ਜਦੋਂ ਇਹ ਲੰਘ ਗਿਆ ਫਿਰ ਕੀ ਕਰਾਂਗੇ ਜੀ? ਕਬੀਰ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਹੈ। ਅੱਜ ਵੇਖੋ, ਆਹ ਸਾਡੇ ਕੋਲ ਸਰੀਰ ਹੈ, ਜਿਹੜੀ ਚੌਂਕੜੀ ਅੱਜ ਤੋਂ ਦਸ ਸਾਲ ਪਹਿਲਾਂ ਵੱਜਦੀ ਸੀ ਅੱਜ ਨਹੀਂ ਵੱਜਦੀ। ਜਿਹੜੀ ਸਮਰੱਥਾ ਐਨਰਜੀ ਪਹਿਲਾਂ ਸੀ ਉਹ ਨਹੀਂ ਹੁਣ। ਸਰੀਰ ਇਹ ਸਰੀਰਾਂ ਦਾ ਸੁਭਾਅ ਹੈ, ਪਰ ਗੁਰੂ ਕਹਿੰਦਾ ਇਸ ਸਮੇਂ ਨੂੰ ਵੀ ਵਿਅਰਥ ਨਾ ਜਾਣ ਦੇ। ਜੇ ਸਮਾਂ ਨਿਕਲ ਗਿਆ ਫਿਰ ਕੀ ਕਰੇਗਾ? ਕਬੀਰ ਸਾਹਿਬ ਕਹਿੰਦੇ ਨੇ ਇੱਕ ਬੰਦੇ ਦਾ ਪਾਣੀ ਦਾ ਭਰਿਆ ਹੋਇਆ ਤਲਾਬ, ਪੋਖਰ ਕਹਿ ਲਓ, ਸਰੋਵਰ ਕਹਿ ਲਓ, ਕਿਸੇ ਕਿਹਾ ਵੀ ਇਹਦੇ ਬੰਨੇ ਮਾਰ ਲੈ, ਇਹ ਪਾਣੀ ਬਾਹਰ ਨਾ ਨਿਕਲ ਜਾ। ਕਹਿੰਦਾ ਛੱਡੋ ਪਰਾਂ, ਇਹਨੇ ਜਾਣਾ ਕਿੱਥੇ ਵੇ, ਪਾਣੀ ਦਾ ਭਰਿਆ, ਇਹਨੇ ਕਿਤੇ ਨਹੀਂ ਜਾਣਾ, ਕੋਈ ਵੱਟ ਬੰਨੇ ਦੀ ਲੋੜ ਨਹੀਂ। ਕਹਿੰਦੇ ਜਦੋਂ ਸਾਰਾ ਸਰੋਵਰ ਖਾਲੀ ਹੋ ਗਿਆ ਨਾ, ਹੁਣ ਕਹੀ ਚੁੱਕ ਕੇ ਤੁਰਿਆ ਹੁੰਦਾ, ਕਾਹਦੇ ਲਈ ਜੀ? ਇਹ ਵੱਟਾਂ ਮਾਰਨ ਆਇਆ, ਪਾਣੀ ਨਾ ਨਿਕਲ ਜਾਏ। ਕਹਿਣ ਲੱਗੇ ਜਵਾਨੀ 'ਚ ਸਰੋਵਰ ਭਰਿਆ ਸੀ, ਉਦੋਂ ਸਾਂਭੀ ਕੋਈ ਨਹੀਂ ਐਨਰਜੀ, ਹੁਣ ਸਭ ਕੁਝ ਚਲਾ ਗਿਆ, ਹੁਣ ਬੈਠਾ ਕਹਿੰਦਾ ਹੁਣ ਕਿਤੇ ਗੱਲ ਬਣ ਸਕਦੀ। ਭਗਤ ਸਾਹਿਬ ਕਹਿੰਦੇ ਸੂਕੈ ਸਰਵਰ ਪਾਲ ਬੰਧਾਵੈ, ਲੁਣੈ ਖੇਤ ਹੱਥ ਵਾਦ ਕਰੇ। ਲੁਣੈ ਖੇਤ ਹੱਥ ਵਾਰ ਕਰੇ, ਕਿ ਜਦੋਂ ਖੇਤ ਹੀ ਸਾਰਾ ਵੱਢਿਆ ਗਿਆ, ਫਸਲ ਸਾਰੀ ਕੱਟੀ ਗਈ, ਹੁਣ ਤੂੰ ਵਾੜ ਕਰਨ ਆ ਗਿਆ। ਪਰ ਮੈਂ ਫਿਰ ਵੀ ਬੇਨਤੀ ਕਰਾਂਗਾ, ਗੁਰੂ ਕਹਿੰਦਾ ਇਸ ਸਮੇਂ ਨੂੰ ਵਿਅਰਥ ਨਾ ਗਵਾ। ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨ ਹੋਏਗੋ ਜੋ ਸਿਰ ਪਰ ਆਵੈ ਕਾਲ। ਗੁਰੂ ਜੀ ਕਹਿੰਦੇ ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ ਰਹਾਉ। ਹੁਣ ਅੱਗੇ ਬਚਨ ਹੈ ਸੰਪਤ। ਇਹ ਸੰਪਤ ਦਾ ਅਰਥ ਕਰਾਂਗੇ ਸੰਪਤੀ। ਇਸ ਵਿੱਚ ਸਭ ਕੁਝ ਚੱਲ ਅਚਲ ਸੰਪਤੀ ਆਪਣੇ ਕਹਿੰਦੇ ਆ ਉੱਥੇ ਜੋ ਕੁਝ ਵੀ ਕਹੇ ਤੁਸੀਂ, ਘਰ ਲੈ ਲਓ, ਸਟੋਰ ਲੈ ਲਓ, ਜ਼ਮੀਨ ਲੈ ਲਓ, ਗੱਡੀਆਂ ਲੈ ਲਓ, ਬੈਂਕ ਬੈਲੈਂਸ ਲੈ ਲਓ, ਸਭ ਕੁਝ ਸੰਪਤ ਸੰਪਤੀ। ਰਥ, ਪਹਿਲਾਂ ਪੁਰਾਣੇ ਸਮਿਆਂ ਕੋਲ ਆਮ ਬੰਦਿਆਂ ਕੋਲ ਊਠ ਹੀ ਹੁੰਦੇ ਜਾਂ ਖੱਚਰਾਂ ਹੁੰਦੀਆਂ ਸਨ, ਗੱਡੇ ਹੋਣੇ। ਚੰਗਿਆਂ ਬੰਦਿਆਂ ਕੋਲ ਘੋੜੇ ਹੁੰਦੇ ਸਨ, ਕਿਸੇ ਕੋਲ ਹਾਥੀ ਹੁੰਦਾ ਸੀ, ਤੇ ਜਿਹਦੇ ਕੋਲ ਚੋਖੇ ਪੈਸੇ ਹੁੰਦੇ ਉਹਦੇ ਫਿਰ ਰਥ ਬੜੇ ਕੀਮਤੀ ਹੁੰਦੇ ਸਨ। ਅੱਜ ਦੇ ਪਰਿਪੇਖ 'ਚ ਅਰਥ ਕਰੋ ਵੀ ਕੀਮਤੀ ਤੋਂ ਕੀਮਤੀ ਗੱਡੀ, ਅੱਜ ਦੇ ਪਰਿਪੇਖ 'ਚ ਅਰਥ ਕਰੀਏ ਸੰਪਤੀ, ਇਹ ਕੀਮਤੀ ਰਥ ਵਾਹਨ ਜਿਹੜੇ ਨੇ।
ਧਨ, ਦੌਲਤ, ਪੈਸਾ, ਰਾਜ, ਰਾਜ ਭਾਗ ਜਿਹਨੂੰ ਅਸੀਂ ਕਹਿੰਦੇ ਹਾਂ ਪਦਵੀ, ਸੰਪਤ ਰਥ ਧਨ ਰਾਜ ਭਾਗ, ਸੰਪਤ ਰਥ ਧਨ ਰਾਜ ਰਾਜ ਸਿਉ ਅਤ ਨਿਹੋ ਲਗਾਇਓ। ਅਤ ਦਾ ਅਰਥ ਸਭ ਕੁਝ ਭੁੱਲ ਗਿਆ, ਉਹਦੇ ਨਾਲ ਅਤ ਦਾ ਨੇਹ ਹੈ। ਮੇਰੀ ਸੰਪਤੀ, ਮੇਰਾ ਬੈਂਕ ਬੈਲੈਂਸ, ਮੇਰੀ ਗੱਡੀ, ਮੇਰਾ ਸਟੋਰ, ਮੇਰੀ ਜ਼ਮੀਨ, ਮੇਰਾ ਭੋਏ ਭਾਂਡਾ, ਅਤ ਦਾ ਨੇਹ ਲਾਇਆ। ਹਰ ਵੇਲੇ ਉਹੀ ਚੇਤੇ ਰਹਿੰਦਾ ਨਾ। ਸੱਚੀ ਮੈਂ ਤੁਹਾਨੂੰ ਦੱਸਾਂ, ਇੱਥੇ ਬੈਠਿਆਂ ਵੀ ਚੇਤੇ ਉਹੀ ਆਉਂਦਾ ਪਿਆ, ਸੇਲ ਚੰਗੀ ਹੋ ਗਈ ਕਿ ਨਹੀਂ ਹੋਣੀ। ਮਨ ਦਾ ਸੁਭਾਅ ਹੈ ਨਾ। ਜ਼ਿਮੀਂਦਾਰ ਜੇ ਬੈਠਾ ਉਹਦਾ ਧਿਆਨ ਰਹੇਗਾ ਵੀ ਮੀਂਹ ਪੈਂਦਾ ਪਿਆ, ਫਸਲ ਦਾ ਨੁਕਸਾਨ ਨਾ ਹੋਵੇ। ਉਹਦੇ ਨਾਲ ਅੱਤ ਦਾ ਨੇਕ ਹੈ, ਅੱਤ ਦੀ ਮੁਹੱਬਤ। ਤੇ ਗੁਰੂ ਜੀ ਕਹਿੰਦੇ ਕਾਲ, ਇੱਥੇ ਕਾਲ ਦਾ ਅਰਥ ਹੈ ਮੌਤ, ਫਾਂਸ, ਫਾਂਸ ਦਾ ਅਰਥ ਹੈ ਫਾਹੀ। ਜਬ ਗਲ ਪਰੀ, ਜਬ ਦਾ ਅਰਥ ਹੈ ਜਦੋਂ, ਗਲ ਦੇ ਲੱਲੇ ਨੂੰ ਸਿਹਾਰੀ ਲੱਗੀ, ਗਲ ਵਿੱਚ, ਪਈ ਦਾ ਅਰਥ ਪੈ ਗਈ। ਮਹਾਰਾਜ ਕਹਿੰਦੇ ਆ ਕਿ ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ, ਕਾਲ ਫਾਂਸ ਜਬ ਗਲ ਪਰੀ, ਜਦੋਂ ਇਹ ਗਲ 'ਚ ਪੈ ਗਈ, ਸਭ ਭਇਓ ਪਰਾਇਓ, ਜੋ ਕੁਝ ਆਪਣਾ ਸੀ ਸਭ ਕੁਝ ਹੀ ਪਰਾਇਆ ਹੋ ਗਿਆ, ਉਹ ਆਪਣਾ ਨਹੀਂ ਰਿਹਾ। ਗੁਰਮੁਖੋ, ਪਰਾਇਆ ਤਾਂ ਇੱਥੋਂ ਤੱਕ ਜਿਹੜੀਆਂ ਜੁੱਤੀਆਂ ਕੱਪੜੇ ਬੰਦਾ ਸਵਾ ਕੇ ਆਉਂਦਾ ਹੈ ਨਾ ਲੈ ਕੇ, ਮੌਤ ਹੋ ਜਾਏ ਉਹ ਵੀ ਲੋਕੀ ਘਰ ਰੱਖ ਲੈਣ, ਨਾਲ ਉਹ ਵੀ ਨਹੀਂ ਤੋਰਦੇ ਪਏ। ਬਾਬਾ ਜੀ ਨੇ ਸ਼ਬਦ ਕਿਹਾ ਫਰੀਦ ਜੀ ਨੇ, ਕਹਿੰਦੇ ਕੱਪੜੇ ਦੀ ਗਰੰਟੀ ਹੈ, ਧਾਗੇ ਦੀ ਵਾਰੰਟੀ ਹੈ, ਦਰਜੀ ਦਾਅਵਾ ਕਰੇਗਾ ਕਦੀ ਨਹੀਂ ਸੀਨ ਉਧੜੇਗੀ, ਕੱਪੜੇ ਵਾਲਾ ਕਹੇਗਾ ਕੱਪੜਾ ਨਹੀਂ ਛਿੱਜੇਗਾ। ਕਹਿਣ ਲੱਗੇ ਪਾਣ ਵਾਲਿਆ ਤੂੰ ਦੱਸ ਦੇ, ਤੇਰੀ ਗਰੰਟੀ ਹੈ ਕਿ ਜਿੰਨੀ ਦੇਰ ਤੱਕ ਸੂਟ ਸੀਪ ਕੇ ਆਉਣਾ ਤੂੰ ਰਹਿਣਾ ਵੀ ਹੈ ਕਿ ਨਹੀਂ? ਤੇਰੀ ਤਾਂ ਗਰੰਟੀ ਕੋਈ ਨਹੀਂ। ਖਿੰਥੜ ਮੇਖਾਂ ਅਗਲੀਆਂ ਜਿੰਦ ਨਾ ਕਾਈ ਮੇਖ, ਗੋਦੜੀ ਨੂੰ ਟਾਂਕੇ ਲੱਗ ਸਕਦੇ ਆ, ਜਿੰਦ ਸਰੀਰ ਵਿੱਚੋਂ ਨਿਕਲੀ ਕਿਹੜਾ ਟਾਂਕਾ ਲਾਂਗ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਕਾਲ ਫਾਂਸ ਜਬ ਗਲ ਪਰੀ ਸਭ ਭਇਓ ਪਰਾਇਓ, ਸਭ ਕੁਝ ਬਗਾਨਾ ਹੋ ਗਿਆ, ਪਰਾਇਆ ਹੋ ਗਿਆ ਨਾ ਜੀ। ਹੁਣ ਅੱਗੇ ਗੁਰੂ ਜੀ ਕਹਿੰਦੇ ਜਾਨ ਬੂਝ ਕੇ ਬਾਵਰੇ, ਤੈਨੂੰ ਸਮਝ ਸੀ, ਜਾਨ ਬੁੱਝ ਕੇ ਦਰ ਤੇ ਤੈਨੂੰ ਅਕਲ ਹੈ ਸੀ, ਐਵੇਂ ਤੂੰ ਹੁਣ ਘੁੰਤਰਾਂ ਡਾਈ ਜਾਣਾ, ਨਹੀਂ ਜੀ ਮੈਨੂੰ ਸਮਝ ਕੋਈ ਨਹੀਂ ਸੀ। ਜਾਨ ਬੂਝ ਕੇ ਬਾਵਰੇ, ਬਾਵਰੇ ਦਰ ਤੇ ਝੱਲੇ, ਤੈਂ ਤੈਂ ਦਰ ਤੇ ਤੂੰ, ਕਾਜ ਬਿਗਾਰਿਓ, ਕਾਜ ਦਰ ਤੇ ਜ਼ਿੰਦਗੀ ਦਾ ਸਫਲਾਉਣ ਵਾਲਾ ਕੰਮ, ਬਿਗਾਰਿਓ ਦਰ ਤੇ ਵਿਗਾੜ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਝੂਠ ਬੋਲੀ ਜਾਂਦੇ ਜੀ, ਮੈਨੂੰ ਸਮਝ ਕੋਈ ਨਹੀਂ ਸੀ। ਮਹਾਰਾਜ ਕਹਿੰਦੇ ਤੈਨੂੰ ਸਮਝ ਕੇ ਜਾਨ ਬੂਝ ਕੇ ਬਾਵਰੇ ਤੈਂ ਕਾਜ ਬਿਗਾਰਿਓ, ਜਿਹੜਾ ਕਾਜ ਜ਼ਿੰਦਗੀ ਵਿੱਚ ਰੱਬ ਨੂੰ ਮਿਲਣ ਦਾ ਸੀ ਉਹ ਜਾਣ ਬੁੱਝ ਕੇ ਤੂੰ ਵਿਗਾੜ ਦਿੱਤਾ। ਸੱਚ ਇਹ ਵੇ, ਕਿਹੜਾ ਬੰਦਾ ਜਿਹਨੂੰ ਪਤਾ ਨਹੀਂ ਜੀ? ਆਪਣੇ ਉੱਥੇ ਤਾਂ ਸ਼ਰਾਬ ਦੀ ਬੋਤਲ ਤੇ ਵੀ ਲਿਖਿਆ ਹੁੰਦਾ ਹੈ, ਇਹ ਲਿਖਿਆ ਹੁੰਦਾ ਨਾ ਵੀ ਇਹ ਇਹ ਸਿਹਤ ਲਈ ਹਾਨੀਕਾਰਕ ਜੇ।
ਆ ਜਿਹੜੇ ਧੂਮਰਪਾਨ ਕਰਦੇ ਨੇ, ਉਹ ਤੇ ਲਿਖਿਆ ਹੁੰਦਾ, ਮੇਰੇ ਖਿਆਲ ਕਹਿੰਦੇ ਉੱਤੇ ਵੀ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਠੀਕ ਨਹੀਂ। ਬੰਦਾ ਲਿਖਦਾ ਵੀ ਹੈ ਸਿਹਤ ਲਈ ਠੀਕ ਨਹੀਂ, ਪਰ ਵਰਤੀ ਵੀ ਜਾਂਦਾ ਹੈ। ਸਮਝ ਵੀ ਹੈ ਕਿ ਜ਼ਿੰਦਗੀ ਮੇਰੀ ਨਿਕਲਦੀ ਪਈ, ਰਹਿਣਾ ਮੈਂ ਕੋਈ ਨਹੀਂ, ਜਾਣ ਬੁੱਝ ਕੇ ਅਵੇਸਲਾ ਹੋ ਗਿਆ। ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੈ। ਇਹ ਸਮਝ ਹੈ ਕਿ ਆਹ ਗੁਨਾਹ ਹੈ, ਇਹ ਔਗਣ ਹੈ। ਇਹ ਇਹ ਮਨ ਬੜਾ ਭੈੜਾ ਜੇ, ਰਾਤ ਨੂੰ ਕਰਦਾ ਗੁਨਾਹ ਤੇ ਗੁਨਾਹ ਕਰਨ ਤੋਂ ਬਾਅਦ ਰਾਤ ਹੀ ਤੋਬਾ ਕਰ ਲੈਂਦਾ। ਬਸ ਜੀ ਬਸ ਅੱਜ ਜੀ ਗੁਨਾਹ ਦਾ ਜਾਂ ਨਸ਼ੇ ਦਾ ਆ ਆਖਰੀ ਦਿਨ, ਕੱਲ੍ਹ ਤੋਂ ਸਭ ਕੁਝ ਖਤਮ, ਫਿਨਿਸ਼। ਤੇ ਜਦੋਂ ਦੂਜੇ ਦਿਨ ਸ਼ਾਮ ਪੈਂਦੀ, ਅੰਦਰ ਫਿਰ ਕੁਰੂ ਕੁਰੂ ਸ਼ੁਰੂ ਹੋ ਜਾਂਦੀ। ਕਹਿੰਦਾ ਕੋਈ ਨਹੀਂ, ਜਿਹੜੀ ਕੱਲ੍ਹ ਮਾਫੀ ਮੰਗੀ ਸੀ ਅੱਜ ਫਿਰ ਮੰਗ ਲਾਂਗੇ। ਨਹੀਂ ਪਿਆਰਿਓ, ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੁਐ ਪਰੈ। ਮਨ ਨੂੰ ਸਭ ਪਤਾ ਹੈ ਆ ਕਾਹਦੀਆਂ ਸਿਆਣਪਾਂ ਓਏ, ਹੱਥ 'ਚ ਦੀਵਾ ਲੈ ਕੇ ਤੁਰਿਆ ਜਾਂਦਾ, ਪਤਾ ਵੀ ਇਹ ਸਾਹਮਣੇ ਖੱਡਾ ਹੈ, ਦੀਵਾ ਪਕੜ ਕੇ ਖੱਡੇ ਵਿੱਚ ਛਾਲ ਮਾਰਨ ਵਾਲਿਆ, ਟੋਏ ਵਿੱਚ ਡਿੱਗਣ ਵਾਲਿਆ, ਤੂੰ ਦੀਵੇ ਦਾ ਵੀ ਅਪਮਾਨ ਕੀਤਾ। ਸੱਚੀ ਮੁੱਚੀ ਸਮਝ ਗਿਆਨ ਦੀਵਾ ਹੈ, ਇਹਦੇ ਖੋਣ ਦੇ ਬਾਵਜੂਦ ਵੀ ਵਿਕਾਰਾਂ ਦੇ ਖੱਡੇ 'ਚ ਡਿੱਗਣ ਵਾਲਿਆ ਤੂੰ ਗਿਆਨ ਦਾ ਵੀ ਅਪਮਾਨ ਕੀਤਾ, ਤੈਨੂੰ ਸਮਝ ਨਹੀਂ। ਗੁਰੂ ਸਾਹਿਬ ਕਹਿੰਦੇ ਜਾਣ ਬੂਝ ਕੇ ਬਾਵਰੇ ਤੈ ਕਾਜ ਵਿਕਾਰਿਓ, ਤੂੰ ਆਪਣੀ ਜ਼ਿੰਦਗੀ ਦਾ ਕਾਜ ਵਿਗਾੜਦਾ। ਕਿਹੜਾ ਜੀ? ਪਾਪ ਕਰਤ ਸੁਖਚਿਓ ਨਹੀਂ। ਇਹਨੂੰ ਬੜਾ ਪੋਲਾ ਬੋਲਣਾ, ਸੁਖਚਿਓ ਨਹੀਂ, ਸੁਕਚਿਓ ਨਹੀਂ ਪੜਨਾ। ਮਹਾਰਾਜ ਕਹਿ ਰਹੇ ਆ ਪਾਪ ਕਰਤ, ਗੁਨਾਹ ਕਰਦੇ ਆ, ਪਾਪ ਕਰਦੇ ਆ, ਸੁਖਚਿਓ ਦਾ ਅਰਥ ਹੈ ਤੂੰ ਸੰਕੋਚ ਨਹੀਂ ਕੀਤਾ। ਮੈਂ ਗੁਰਮੁਖੋ ਤਾਂ ਇਹਨਾਂ ਨੂੰ ਵੀਰਾਂ ਨੂੰ ਕਿਹਾ ਸੀ ਵੀ ਚਲਾ ਦਿਓ ਉੱਤੇ, ਬੜਾ ਇਹਨਾਂ ਦਾ ਧੰਨਵਾਦ, ਕਿਉਂਕਿ ਜੇ ਇਸ ਕਥਾ ਵਿੱਚੋਂ, ਇਸ ਸ਼ਬਦ ਵਿੱਚੋਂ ਇੱਕ ਲਫ਼ਜ਼ ਦਾ ਵੀ ਅਰਥ ਮੰਨ ਲਓ ਸੁਖਚਿਓ ਪਾਠ, ਇਹਦੀ ਸਮਝ ਪੈ ਗਈ ਨਾ, ਤੇ ਘੱਟੋ ਘੱਟ ਪਾਠ ਕਰਦਿਆਂ ਸਮਝ ਰਹੇਗੀ। ਜਿੱਥੇ ਸੁਖਚਿਓ ਆਉਣਾ ਉਹਦਾ ਅਰਥ ਸੰਕੋਚ ਹੈ, ਜਿੱਥੇ ਅਵਸਰ ਆਉਣਾ ਉਹਦਾ ਅਰਥ ਮੌਕਾ ਹੈ, ਕਿਉਂਕਿ ਇਹ ਇਸ ਕਰਕੇ ਵੀ ਅਰਥ ਜ਼ਰੂਰੀ ਨੇ ਜੀ। ਮਹਾਰਾਜ ਕਹਿੰਦੇ ਆ ਕਿ ਪਾਪ ਕਰਤ ਸੁਖਚਿਓ ਨਹੀਂ, ਤੂੰ ਪਾਪ ਕਰਦਿਆਂ ਕਦੀ ਸੰਕੋਚ ਨਹੀਂ ਕੀਤਾ, ਤੈਨੂੰ ਸਮਝ ਸੀ ਪਰ ਜਾਣ ਬੁੱਝ ਕੇ ਤੂੰ ਆਪਣੇ ਆਪ ਨੂੰ ਸੰਕੋਚ ਨਹੀਂ ਕੀਤਾ। ਅੱਗੇ ਹੈ ਨਹਿ, ਮੈਂ ਬੇਨਤੀ ਕਰਾਂਗਾ ਇਹਦਾ ਪਾਠ ਨੰਨੇ ਨੂੰ ਕੰਨਾ ਲਾ ਕੇ ਨਹੀਂ ਕਰਨਾ। ਅਕਸਰ ਨੰਨੇ ਨੂੰ ਕੰਨੇ ਹੀ ਬੋਲਿਆ ਜਾਂਦਾ ਹੈ। ਨਹਿ ਤੇ ਨਾ ਦੋਨਾਂ 'ਚ ਬੜਾ ਫਰਕ ਹੈ ਜੀ। ਮੈਂ ਪਿਛਲੇ ਦਿਨ ਹੀ ਕਿਹਾ, ਮੈਂ ਫਿਰ ਬੇਨਤੀ ਕਰਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਭਾਵੇਂ ਅਸੀਂ ਦਾਅਵਾ ਕਰੀ ਬੜੀ ਕਥਾ ਜਾਣਦੇ ਹਾਂ, ਅਸੀਂ ਸਿਰਫ ਟੀਕੇ 'ਚੋਂ ਅਰਥ ਪੜ੍ਹ ਰਹੇ ਹਾਂ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਪਿੰਗਲ ਨੂੰ ਜਾਣਨਾ ਬੜਾ ਔਖਾ ਹੈ। ਪਿੰਗਲ ਜਿਹੜੇ ਪੋਇਟਰੀ ਸਮਝਦੇ ਆ, ਲਘੂ ਤੇ ਦੀਰਘ ਦੋ ਮਾਤਰਾ ਹੁੰਦੀਆਂ ਨੇ। ਲਘੂ ਮੈਂ ਪਿਛਲੇ ਦਿਨ ਹੀ ਕਿਹਾ ਸੀ। ਹੁਣ ਮੰਨ ਲਓ ਕੱਲਾ ਨੰਨਾ ਆਵੇ, ਉਹ ਲਘੂ ਹੈ ਕੱਲਾ ਨੰਨਾ, ਤੇ ਨੰਨੇ ਨੂੰ ਕੰਨਾ ਲਾ ਦਿਓ, ਦੀਰਘ ਬਣ ਜਾਏਗਾ। ਤੇ ਅਕਸਰ ਸਾਡੇ ਬੰਦੇ ਲਘੂ ਨੂੰ ਦੀਰਘ ਬੋਲਦੇ ਪਏ ਆ। ਸੋਚੈ ਸੋਚ ਨਾ, ਉੱਥੇ ਨੰਨੇ ਨੂੰ ਕੰਨਾ ਨਹੀਂ, ਉਹ ਲਘੂ ਹੈ, ਤੇ ਨੜਿਨਵੇਂ ਪਰਸੈਂਟ ਬੰਦੇ ਉਹਨੂੰ ਦੀਰਘ ਬਣਾ ਕੇ ਬੋਲਦੇ ਆ, ਸੋਚੈ ਸੋਚ ਨਾ ਹੋਵਈ। ਭਾਵੇਂ ਸਿੱਧੀ ਗੱਲ ਆਪਾਂ ਕਹਾਂਗੇ ਜੀ ਅਸੀਂ ਤੇ ਸਿਧਾਂਤ ਵੱਲ ਧਿਆਨ ਦਿੰਦੇ ਹਾਂ, ਪਰ ਇਹ ਸਾਡੀ ਵਿਰਾਸਤ ਹੈ ਕੀਰਤਨ ਬਾਣੀ ਸ਼ੁੱਧ ਉਚਾਰਨ। ਗੁਰੂ ਸਾਹਿਬ ਕਹਿ ਰਹੇ ਇੱਥੇ ਇਹਦਾ ਪਾਠ ਨਾ ਕੱਲਾ ਨੰਨਾ ਕਰਨਾ, ਨਾ ਨੰਨੇ ਨੂੰ ਕੰਨਾ ਨਾ, ਇਹਨੂੰ ਲਾਮ ਹੀ ਨਹੀਂ ਬਣਨ ਦੇਣਾ, ਸਿਹਾਰੀ ਵੀ ਨਹੀਂ ਲੱਗਣ ਦੇਣੀ, ਬੜਾ ਖੜਵਾ ਪਾਠ ਹੈ। ਪਾਪ ਕਰਤ ਸੁਕਚਿਓ ਨਹੀਂ ਨਹ ਗਰਭ ਨਿਵਾਰਿਓ। ਹੁਣ ਯਾਦ ਰੱਖਿਓ, ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ ਕਿਉਂਕਿ ਮੈਨੂੰ ਇਸ ਵੀ ਕਿਤੇ ਉਕਤਾ ਨਾ ਜਾਈਏ। ਆ ਤੁਸੀਂ ਜਦੋਂ ਪਾਠ ਅਸੀਂ ਜਿੰਨਾ ਕੀਤੇ ਨਾ ਜੀ, ਕਹਿਓ, ਲਾਗਿਓ, ਪਰਾਇਓ, ਨਿਵਾਰਿਓ, ਬਿਗਾਰਿਓ, ਇਹ ਸਾਰੇ ਊੜੇ ਜਿਹੜੇ ਨੇ ਖੁੱਲੇ ਨੇ, ਇਹ ਊੜੇ ਬੰਦ ਨਹੀਂ, ਇਹਨੂੰ ਖੁੱਲਾ ਹੀ ਬੋਲਣਾ ਹੈ, ਪਰ ਪਾਠ ਕਰਦਿਆਂ ਖੁੱਲਾ ਨਹੀਂ ਜੇ ਕੋਈ ਬੋਲਦਾ। ਫਿਰ ਬੇਨਤੀ ਹੈ, ਹੁਣ ਨਿਵਾਰਿਓ ਤੇ ਨਿਵਾਰਿਓ ਦੋਨਾਂ 'ਚ ਫਰਕ ਹੈ ਨਾ ਉਚਾਰਨ ਵਿੱਚ। ਇੱਥੇ ਸਤਿਗੁਰੂ ਕਹਿ ਰਿਹਾ ਤੂੰ ਪਾਪ ਕਰਦਿਆਂ ਸੰਕੋਚ ਨਹੀਂ ਕੀਤਾ, ਨਾ ਆਪਣੇ ਅੰਦਰ ਦਾ ਹੰਕਾਰ ਜਿਹੜਾ ਲਈ ਬੈਠਾ ਹੈ, ਗਰਭ ਦਰ ਤੇ ਹੰਕਾਰ, ਤੂੰ ਇਹਦਾ ਵੀ ਨਿਵਰਤੀ ਨਹੀਂ ਕੀਤੀ। ਪਾਪ ਵੀ ਰੱਜ ਕੇ ਕਰਨਾ ਤੇ ਹੰਕਾਰੀ ਵੀ ਬੜਾ ਹੈ, ਤੇਰਾ ਬਣੇਗਾ ਕੀ? ਪਾਪ ਕਰਤ ਸੁਖ ਚਿਉ ਨਹੀਂ ਨ ਗਰਭ ਨਿਵਾਰਿਓ। ਤੇ ਗੁਰਮੁਖੋ, ਹੰਕਾਰ ਇੱਕ ਐਸੀ ਬਿਮਾਰੀ ਏ ਜਿਹੜੀ ਸ਼ੁਭ ਗੁਣਾਂ ਨੂੰ ਕਿਤੇ ਟਿਕਣ ਹੀ ਨਹੀਂ ਦਿੰਦੀ। ਜਿੰਨੀ ਹੰਕਾਰ ਨੂੰ ਅੱਗ ਲੱਗਦੀ ਏ, ਵਾਹਿਗੁਰੂ ਜੀ, ਇਹ ਤਾਂ ਸਾਰੀ ਪਵਾੜੇ ਦੀ ਜੜ ਹੈ। ਇਹਨੂੰ ਸੱਟ ਵੱਜਦੀ ਹੈ ਜਦੋਂ, ਫਿਰ ਬੰਦੇ ਨੂੰ ਕਿਸੇ ਨੂੰ ਝੁਕਾਉਣ 'ਚ ਜਿੰਨਾ ਬੰਦੇ ਨੂੰ ਰਸ ਆਉਂਦਾ ਨਾ, ਜੇ ਕਿਤੇ ਇੰਨਾ ਝੁਕਣ ਵਿੱਚ ਰਸ ਆ ਜਾਏ ਤੇ ਬੰਦੇ ਦੀ ਹਉਮੈ ਮਰ ਜਾਏ। ਇਸ ਤਰ੍ਹਾਂ ਹੈ ਨਾ। ਮੈਂ ਉਹਨੇ ਸਾਲਸਰਾਏ ਦੀ ਸਾਖੀ ਤੁਹਾਨੂੰ ਸੁਣਾਈ, ਪਟਨਾ ਸਾਹਿਬ ਦੀ ਗੱਲ ਕੀਤੀ। ਉੱਥੇ ਇੱਕ ਜਿਹੜੇ ਪਟਨਾ ਸਾਹਿਬ ਗਏ ਨੇ, ਇੱਕ ਗੁਰਦੁਆਰਾ ਗਾਏ ਘਾਟ, ਦਰਸ਼ਨ ਕੀਤੇ ਹੋਣੇ ਨੇ, ਉੱਥੋਂ ਨਗਰ ਕੀਰਤਨ ਪ੍ਰਾਰੰਭ ਹੁੰਦਾ ਹੈ। ਗੁਰੂ ਨਾਨਕ ਸਾਹਿਬ ਵੀ ਉੱਥੇ ਗਏ, ਗੁਰੂ ਤੇਗ ਬਹਾਦਰ ਜੀ ਵੀ। ਸਾਲਸਰਾਏ ਤੇ ਜਦੋਂ ਮਿਹਰ ਹੋਈ, ਉਦੋਂ ਪਹਿਲਾਂ ਉਹਦੇ ਨੌਕਰ ਅਧਰਕੇ ਤੇ ਕਿਰਪਾ ਹੋਈ ਸੀ। ਸਾਲਸਰਾਏ ਉਸ ਤਰ੍ਹਾਂ ਹੀ ਆਇਆ ਵੀ ਇਹ ਮੇਰਾ ਨੌਕਰ ਹੈ, ਤੇ ਉਹਨੇ ਮਹਾਰਾਜ ਨੂੰ ਕਿਹਾ, ਮਹਾਰਾਜ ਇਹ ਮੇਰਾ ਨੌਕਰ ਜਿਹਨੂੰ ਤੁਸੀਂ ਅੰਦਰ ਦਾ ਖਜ਼ਾਨਾ ਬਖਸ਼ ਦਿੱਤਾ। ਹਜ਼ੂਰ ਕਹਿਣ ਲੱਗੇ, ਜੇ ਤੈਨੂੰ ਚਾਹੀਦਾ ਇਹਦੇ ਪੈਰਾਂ 'ਚ ਮੱਥਾ ਟੇਕ।
ਮੈਂ ਬੜਾ ਅਚੰਭਿਤ ਹੁੰਦਾ ਜਦੋਂ ਵੀ ਮੱਥਾ ਟੇਕ, ਉਹ ਕਹਿੰਦਾ ਮੇਰਾ ਨੌਕਰ ਹੈ। ਗੁਰੂ ਜੀ ਕਹਿੰਦੇ ਅੱਜ ਤੀਕਰਾ ਝੁਕਾਣ ਦੇ ਹੀ ਰਸ ਲੈਂਦਾ ਪਿਆ, ਝੁਕਣ ਦੀ ਜਾਚ ਸਿੱਖ। ਹੰਕ ਹਉਮੈ ਹਉਮੈ ਮਲੰਗ ਦਾ ਉਹ ਬੰਦਾ ਚੰਗਾ ਭਲਾ। ਮੈਂ ਕਈ ਵਾਰੀ ਸੋਚਣਾ ਵਿਚਾਰਾ ਗੁਰਦੁਆਰੇ ਦਾ ਭਾਈ ਕਿਸੇ ਨੂੰ ਫਤਿਹ ਨਾ ਬੁਲਾਏ, ਉਹਦੀ ਸ਼ਾਮਤ ਆ ਜਾਂਦੀ। ਇਹ 'ਚ ਵੀ ਹਉਮੈ ਖਲੋਤੀ, ਪਹਿਲਾਂ ਤੂੰ ਬੋਲਣਾ ਮੂੰਹ ਤੋਂ। ਨਿੱਕੀਆਂ ਨਿੱਕੀਆਂ ਗੱਲਾਂ ਨੇ ਗੁਰਮੁਖੋ। ਮਹਾਰਾਜ ਕਹਿੰਦੇ ਕਿੱਡੀ ਵੱਡੀ ਹਉਮੈ ਦੀ, ਇਹ ਸਾਰਾ ਪਸਾਰਾ ਹਉਮੈ ਦੇ ਚੱਲਦਾ ਪਿਆ ਗੁਰਮੁਖ। ਮਹਾਰਾਜ ਕਹਿੰਦੇ ਇਸ ਹੰਕਾਰ ਨੂੰ ਛੱਡ। ਤੇ ਹੰਕਾਰ ਕਈ ਤਰ੍ਹਾਂ ਦੇ। ਫਰੀਦ ਸਾਹਿਬ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਬਾਰਿਸ਼ ਉੱਚੇ ਪਹਾੜ ਤੇ ਹੁੰਦੀ ਏ ਤੇ ਸਭ ਤੋਂ ਜ਼ਿਆਦਾ ਪਾਣੀ ਨੀਵਿਆਂ ਟੋਇਆਂ ਵਿੱਚ ਖਲੋਂਦਾ ਹੈ। ਬਾਰਿਸ਼ ਉੱਚੇ ਤੇ ਹੋਈ, ਖਲੋ ਨੀਵੇਂ ਤੇ ਗਿਆ। ਫਰੀਦਾ ਗਰਭ ਜਿਨ੍ਹਾਂ ਵਡਿਆਈਆਂ, ਧਨ ਜੋਬਨ ਆਗਾਹ, ਖਾਲੀ ਚੱਲੇ ਧਣੀ ਸਿਉ ਟਿੱਬੇ ਜਿਉਂ ਮੀਆਹ। ਹਜ਼ੂਰ ਕਹਿ ਰਹੇ ਨੇ ਪਾਪ ਕਰਤ ਸੁਖ ਚਿਉ ਨਹੀਂ ਨੇ ਗਰਭ ਨਿਵਾਰਿਓ। ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਜੋ ਤੁਸੀਂ ਸਾਨੂੰ ਉੱਤੇ ਦੱਸਿਆ ਇਹ ਆਪਣਾ ਤਜਰਬਾ ਆ ਦੇਖੋ ਸਮਝਾਉਂਦੇ ਨੇ। ਜੇ ਬਿਦ, ਬਿਦ ਦਰ ਤੇ ਤਰੀਕਾ, ਜੇ ਦਰ ਤੇ ਜਿਸ, ਜਿਸ ਤਰੀਕੇ ਨਾਲ ਗੁਰ ਉਪਦੇਸ਼ਿਆ, ਮੈਨੂੰ ਗੁਰੂ ਨੇ ਉਪਦੇਸ਼ ਦਿੱਤਾ। ਮਹਾਰਾਜ ਗੁਰੂ ਤੇਗ ਬਹਾਦਰ ਕਹਿੰਦੇ ਨੇ ਮੇਰੀ ਗੱਲ ਸੁਣ, ਜਿਵੇਂ ਸਾਨੂੰ ਗੁਰੂ ਸਾਹਿਬਾਨਾਂ ਨੇ ਦੱਸਿਆ, ਜਿਵੇਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ, ਜੇ ਬਿਦ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਮੇਰੇ ਭਰਾਵਾ ਮੈਂ ਤੈਨੂੰ ਉਹੀ ਗੱਲ ਸੁਣਾ ਰਿਹਾ ਜੋ ਗੁਰੂ ਸਾਡਾ ਕਹਿ ਰਿਹਾ ਹੈ। ਕੀ ਕਹਿ ਰਿਹਾ ਜੀ ਮਹਾਰਾਜ? ਕੀ ਗੁਰੂ ਨੇ ਉਪਦੇਸ਼ ਦਿੱਤਾ? ਕਹਿਣ ਲੱਗੇ ਨਾਨਕ ਕਾਹਤ, ਕੱਕਾ ਹਾਹਾ ਤੱਤਾ ਤਿੰਨੇ ਮੁਕਤੇ ਨੇ। ਹਾਂ ਇਹਨੂੰ ਸਿਹਾਰੀ ਬੋਲੀ ਜਾਂਦੀ ਅਕਸਰ। ਕਾਹਤ ਤੇ ਕਹਿਤ 'ਚ ਬੜਾ ਫਰਕ ਹੈ। ਨਾਨਕ ਕਾਹਤ ਪੁਕਾਰ ਕਹਿ, ਤੈਨੂੰ ਉੱਚੀ ਉੱਚੀ ਕੂਕਾਂ ਮਾਰ ਕੇ ਪੁਕਾਰ ਕੇ ਕਹਿ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਜਿਸ ਤਰ੍ਹਾਂ ਗੁਰੂ ਨੇ ਮੈਨੂੰ ਕਿਹਾ ਮੈਂ ਤੈਨੂੰ ਉੱਚੀ ਹੋਕਾ ਦੇ ਕੇ ਕਹਿ ਰਿਹਾ ਕਿ ਗਹੋ ਪ੍ਰਭ ਸ਼ਰਨਾਈ। ਪਿਆਰਿਆ ਗਹੋ ਦਰ ਤੇ ਪਕੜ ਲੈ, ਪ੍ਰਭ ਦਾ ਅਰਥ ਹੈ ਪ੍ਰਭੂ, ਸ਼ਰਨਾਈ ਦਰ ਤੇ ਸ਼ਰਨ, ਇਹਦੇ ਸਿੱਧੇ ਅਰਥ ਹੋ ਗਏ ਮੈਂ ਤੈਨੂੰ ਪੁਕਾਰ ਕੇ ਕਹਿ ਰਿਹਾ ਆ ਸਮਾਂ ਨਿਕਲਦਾ ਪਿਆ ਈ ਓਏ, ਵਾਹਿਗੁਰੂ ਦਾ ਕੀਰਤਨ ਕਰ ਤੇ ਦੌੜ ਕੇ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ ਜਾ, ਬਸ ਇਹ ਤੈਨੂੰ ਪੁਕਾਰ ਰਿਹਾ ਵਾਂ। ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਨੇ ਕਿਹਾ ਜੇ ਹਰ ਸਿਮਰਨ ਭਇਆ ਤੈਂ ਉਪਾਦ ਗਤ ਕੀਨੀ, ਵੱਡ ਭਾਗੀ ਖਰ ਜਪਨਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਗੁਰ ਇਹ ਮਤ ਦੀਨੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ ਸਾਰੇ ਸ਼ਬਦ ਵਿੱਚ ਇਹ ਸਮਝਾਉਂਦੇ ਪਏ ਆ ਭਾਈ ਸਮਾਂ ਲੰਘ ਚੱਲਾ ਜੇ ਗੁਰਮੁਖੋ, ਮਾਰਦਾ ਛਾਲਾਂ ਗਿਆ, ਇਹਨੇ ਦੁਬਾਰਾ ਹੱਥ ਨਹੀਂ ਆਉਣਾ। ਮੈਂ ਇਹਦੇ ਨਾਲ ਸਮਾਪਤੀ ਕਰਾਂਗਾ। ਭਾਈ ਵੀਰ ਸਿੰਘ ਦਾ ਰਚਨਾ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਧਰੀਕ ਸਮੇਂ ਖਸਕਾਈ ਕੰਨੀ। ਕਿਵੇਂ ਨ ਸਕੀ ਰੋਕ ਅਟਕ ਜੋ ਪਾਈ ਭੰਨੀ, ਤ੍ਰਿਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ। ਉਹ ਸੰਭਲ ਸੰਭਾਲ ਇਸ ਸਮੇਂ ਨੂੰ ਕਰ ਸਫਲ ਉਡੰਦਾ ਜਾਮਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਅਵਸਰ ਬੀਤਿਓ ਜਾਤ ਹੈ। ਉਹ ਸੰਭਲ ਸੰਭਾਲ ਇਸ ਸਮੇਂ ਨੂੰ ਕਰ ਸਫਲ ਉਡੰਦਾ ਜਾਮਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਇਹਨੂੰ ਗੁਰੂ ਅਰਜਨ ਸਾਹਿਬ ਦੀ ਨਜ਼ਰ 'ਚ ਦੇਖੀ, ਅਵਸਰ ਵਿੱਚੋਂ ਜਾਤ ਹੈ। ਉਹ ਕਹਿੰਦੇ ਮੇਰੇ ਭਰਾਵਾ ਹੁਣ ਸੌਣ ਲੱਗਾ, ਮੈਂ ਤੈਨੂੰ ਤਰਲਾ ਮਾਰਨਾ, ਇੱਕ ਰਾਤ ਦਿਨ ਹੋਰ ਲੰਘ ਗਈ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਆਂ ਖਾੜ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਔਦ ਘਟੈ ਦਿਨ ਸੁਰੈ ਨਾਰੇ, ਅਵਸਰ ਬੀਤਿਓ ਜਾਤ ਹੈ। ਔਦ ਘਟੈ ਦਿਨ ਸਰੈ ਨਾਰੇ, ਮਨ ਗੁਰਮਿਲ ਕਾਜ ਸਵਾਰੇ। ਚਲੋ ਜਿਹੜਾ ਲੰਘ ਗਿਆ ਲੰਘ ਗਿਆ, ਇਹ ਲੰਘਦੇ ਹੋਏ ਨੂੰ ਫੜਨ ਦਾ ਯਤਨ ਕਰੀਏ। ਉਂਝ ਸਿਆਣੇ ਲੋਕ ਕਹਿੰਦੇ ਨੇ ਸਮਾਂ ਉਸ ਦੌੜਦੇ ਹੋਏ ਇਨਸਾਨ ਦੀ ਤਰ੍ਹਾਂ ਹੈ ਜਿਹੜਾ ਪਿੱਛੋਂ ਬਿਲਕੁਲ ਗੰਜਾ ਹੈ, ਇਹਦੇ ਮੱਥੇ ਦੇ ਉੱਤੇ ਦੋ ਕੁ ਲਿਟਾਂ ਲਮਕਦੀਆਂ ਨੇ। ਜੇ ਇਹਨੂੰ ਪਕੜਨਾ ਤੇ ਸਾਹਮਣਿਓਂ ਪਕੜੋ, ਪਿੱਛੋਂ ਪਕੜੋਗੇ ਤੇ ਗੰਜਾ ਰਹਿ ਜਾਣਾ, ਹੱਥ ਵਿੱਚ ਕੁਝ ਵੀ ਨਹੀਂ ਆਉਣਾ। ਫਿਰ ਬੇਨਤੀ ਉਸ ਭੱਜਦੇ ਹੋਏ ਬੰਦੇ ਦੀ ਤਰ੍ਹਾਂ ਜਿਹਦੀਆਂ ਦੋ ਲਿਟਾਂ, ਲਿਟਾਂ ਸਮਝਦੇ ਨਾ, ਦੋ ਕੁ ਵਾਲ ਜਿਹੜੇ ਨੇ ਥੱਲੇ ਲਮਕਿਆ, ਸਾਹਮਣਿਓਂ ਫੜ। ਇਹਦਾ ਮਤਲਬ ਹੈ ਵਰਤਮਾਨ ਸਾਂਭ ਜੇ ਸਾਂਭਣਾ ਚਾਹੁੰਦੇ, ਭਵਿੱਖ ਆਉਣਾ ਕੋਈ ਨਹੀਂ, ਬੀਤੇ ਦੀ ਆਸ ਕਦੀ ਨਾ ਕਰੀ। ਬਸ ਸਾਹਮਣੀਆਂ ਲਿਟਾਂ ਜੇ ਪਕੜੀਆਂ ਗਈਆਂ, ਦੋ ਮੈਂ ਤਾਂ ਕਿਹਾ, ਇੱਕ ਸਾਹ ਅੰਦਰ ਜਾਂਦਾ ਬਾਹਰ ਆਉਂਦਾ, ਦੋ ਲਿਟਾਂ ਹੀ ਸਾਂਭ ਲੈ, ਇਹਨੂੰ ਸਾਹਮਣੇ ਸਾਂਭ।